ਹਾਂਜੀ ਓਏ,
ਉਹ ਅੱਜ ਲੜ ਕੇ ਵੀ ਲੋਟ ਆ।
ਆ ਜਾ ਛੇਤੀ, ਨਿਕਲਿਆ।
ਉਹ ਆ ਗਿਆ ਬਾਈ, ਆ ਗਿਆ। ਉਹ ਆਇਆ ਛੇਤੀ।
ਓ ਕਾਜੀ, ਉਹ ਆ ਜਾ ਯਾਰ, ਜਲਦੀ ਕਰ, ਆ ਜਾ ਯਾਰ, ਕਾਹਲੀ ਬਹੁਤ ਅੱਜ।
ਉਹ ਆ ਗਿਆ ਬਾਈ, ਆ ਗਿਆ। ਇੰਨਾ ਜ਼ਰੂਰੀ ਕੰਮ ਜਾਣਾ, ਆਇਆ ਛੇਤੀ।
ਉਹ ਯਾਰ ਇਹ ਟਾਈਮ ਤੇ ਨਹੀਂ ਨਿਕਲਦਾ ਹੁੰਦਾ ਯਾਰ, ਇਹਦਾ ਪਤਾ ਨਹੀਂ ਕੀ ਉਹ ਆ ਯਾਰ, ਜਿੰਨਾ ਵੀ ਕਾਹਲੀ ਹੁੰਦੀ ਆ ਬੰਦੇ ਨੂੰ ਉਨੀ ਲੇਟ ਕਰਾਉਂਦਾ ਇਹ। ਉਹ ਨਿਕਲਿਆ ਮੇਰਾ ਯਾਰ।
ਟਾਈਮ ਤੇ ਆਉਂਦਾ ਹੀ ਨਹੀਂ ਕਦੇ ਯਾਰ।
ਹੋਰ ਯਾਰ, ਇਹਦਾ ਹਰ ਰੋਜ਼ ਦਾ ਹੀ ਕੰਮ ਆਹੀ ਫੜਦੇ ਨੇ। ਦੇਖ ਲਈ ਆ ਕੇ ਉਹਨੇ ਬਹਾਨਾ ਕੀ ਲਾਉਣਾ, ਇੱਕੇ ਬਹਾਨਾ ਲਾਉਣਾ ਉਹਨੇ ਵੀ ਮੇਰੇ ਤੇ ਪੱਗ ਨਹੀਂ ਲੋਟ ਆਈ, ਪਰਨਾ ਨਹੀਂ ਲੋਟ ਆਇਆ।
ਪੰਜ ਮਿੰਟ ਪਹਿਲਾਂ ਬੰਨਣ ਲੱਗ ਜਾ ਤੂੰ।
ਉਹ ਅੱਧਾ ਫੋਨ ਕਰਿਆ ਯਾਰ।
ਹੋਰ ਯਾਰ।
ਉਹ ਗੱਲ ਜੀ ਨਿਕਲਿਆ ਯਾਰ, ਘਾਟਾ ਲਾਦਾ ਨਿਕਲਿਆ। ਉਹ ਗੱਲ ਜੀ
ਆ ਗਿਆ, ਆ ਗਿਆ ਯਾਰ, ਆ ਗਿਆ।
ਇਹ ਮੇਰਾ ਘਾਟਾ ਲਾਦਾ, ਮੈਂ ਕਿੱਦਾਂ ਫੋਨ ਕਰਿਆ ਵਾ ਤੈਨੂੰ, ਪਤਾ ਨਹੀਂ ਕਿੰਨਾ ਜ਼ਰੂਰੀ ਕੰਮ ਜਾਣਾ ਤਾ। ਲੇਟ ਹੋ ਗਿਆ।
ਨਹੀਂ, ਇੱਥੇ ਜਾ ਕੇ ਕਟਾ ਦੋ ਇਹਨਾਂ ਨੂੰ, ਪਰਨਾ ਨਹੀਂ ਬੰਨਿਆ ਜਾਂਦਾ। ਕੋਈ ਨਾ, ਅੱਗੇ ਤੋਂ ਹੋ ਜਾਏਗਾ।
ਗੱਲ ਸੁਣੋ ਮੇਰੀ, ਜੇ ਕੱਲ੍ਹ ਦੇ ਟਾਈਮ ਨਾਲ ਤਿਆਰ ਹੋ ਗਿਆ ਤਾਂ ਠੀਕ ਹੈ, ਨਹੀਂ ਆਪਣਾ ਬੰਦਾ ਹੋਰ ਲੱਭ ਲਈ। ਤੇਰੀ ਵਜ੍ਹਾ ਤੋਂ ਸਾਤੇ ਗਾਲਾਂ ਨਹੀਂ ਖਾਧੀਆਂ ਜਾਂਦੀਆਂ। ਚੰਗਾ।
ਕੋਈ ਨਾ ਵੀਰੇ, ਕੱਲ੍ਹ ਨੂੰ ਇੱਧਰ ਹੋ ਜਾਏਗਾ।
ਯਾਰ ਕੀ ਕਰਾਂ, ਰੋਜ਼ ਮੇਰੇ ਤੋਂ ਟਾਈਮ 'ਤੇ ਤਿਆਰ ਨਹੀਂ ਹੋਇਆ ਜਾਂਦਾ, ਲੇਟ ਹੋ ਜਾਂਦਾ, ਮੇਰੇ ਕਰਕੇ ਉਹ ਵੀ ਲੇਟ ਹੋ ਜਾਂਦੇ ਨੇ। ਗੱਲ ਉਹਨਾਂ ਦੀ ਵੀ ਸਹੀ ਆ, ਮੇਰੇ ਕਰਕੇ ਉਹਨਾਂ ਦੇ ਵੀ ਗਾਲਾਂ ਪੈਂਦੀਆਂ ਨੇ, ਫਿਰ ਉਹ ਯਾਰ ਮੈਨੂੰ ਖਿੱਚਦੇ ਨੇ। ਹੁਣ ਦੇਖਦੇ ਹਾਂ ਕੀ ਕਰੀਏ, ਕੁਝ ਨਾ ਕੁਝ ਤਾਂ ਸੋਚਣਾ ਪੈਣਾ, ਨਹੀਂ ਤਾਂ ਕੰਮ ਔਖਾ ਹੋ ਜਾਣਾ। ਯਾਰ ਕੋਈ ਨਾ ਕੋਈ ਫੈਸਲਾ ਤਾਂ ਮੈਨੂੰ ਲੈਣਾ ਪੈਣਾ। ਮੇਰੇ ਕਰਕੇ ਉਹ ਲੇਟ ਹੁੰਦੇ ਨੇ, ਉਹਨਾਂ ਦੀ ਗਾਲਾਂ ਪੈਂਦੀਆਂ ਨੇ, ਫਿਰ ਉਹ ਮੈਨੂੰ ਖਿੱਚਦੇ ਨੇ। ਹੁਣ ਯਾਰ ਜੇ ਵਾਲ ਕਟਾਉਣਾ ਤਾਂ ਘਰ ਗਾਲਾਂ ਪੈਂਦੀਆਂ ਨੇ, ਵਾਲ ਕਟਾਏ ਬਿਨਾਂ ਸਰਨਾ ਵੀ ਹੈਗਾ ਨਹੀਂ। ਚੱਲ ਮਨਾ, ਹੁਣ ਤਾਂ ਮਨ ਨੂੰ ਪੱਕਾ ਕਰ ਲਿਆ, ਹੁਣ ਤਾਂ ਵਾਲ ਕਟਾਉਣੇ ਪੈਣਗੇ ਨੌਕਰੀ ਬਚਾਉਣ ਵਾਸਤੇ। ਵਾਲ ਤਾਂ ਆਈ ਜਾਣਗੇ ਪਰ ਨੌਕਰੀ ਨਹੀਂ ਦੁਬਾਰਾ ਦੁਬਾਰਾ ਮਿਲਣੀ।
ਉਹ ਹੈ, ਇਹ ਕਾਸ਼ੀ ਨਹੀਂ ਹੈਗਾ ਰੇ ਬੈਠਾ? ਇਹ ਕਿਵੇਂ ਬੈਠਾ ਅੱਜ ਇੱਥੇ? ਉਦਾਸ ਜਿਹਾ ਲੱਗਦਾ ਯਾਰ। ਚੱਲ ਦੇਖਾਂ ਯਾਰ, ਕਰਾਂ ਗੱਲ ਇਹਦੇ ਨਾਲ ਬੈਠ ਕੇ। ਉਹ ਕਾਸ਼ੀ, ਉਹ ਕੀ ਹੋ ਗਿਆ ਭਰਾ? ਬੜਾ ਉਦਾਸ ਜਿਹਾ ਬੈਠਾ, ਗੁੰਮ ਸੁੰਮ ਜਿਹਾ ਆਇਆ, ਕੀ ਸੋਚੀ ਜਾਂਦਾ?
ਵੀਰੇ, ਮੈਂ ਇੱਕ ਗੱਲ ਤੋਂ ਬਹੁਤ ਪਰੇਸ਼ਾਨ ਆ ਯਾਰ।
ਉਹ ਇਹੋ ਜਿਹੀ ਕਿਹੜੀ ਗੱਲ ਆ ਜਿਹੜੀ ਪਰੇਸ਼ਾਨ ਕਰਦੀ ਆ?
ਵੀਰੇ, ਮੈਂ ਨਾ ਵਾਲ ਕਟਾਉਣੇ ਨੇ।
ਹਾਂ, ਵਾਲ ਕਟਾਉਣੇ ਨੇ?
ਹੂੰ।
ਕਿਉਂ?
ਯਾਰ, ਮੈਂ ਨਾ ਬਹੁਤ ਔਖਾ ਹਾਂ।
ਔਖਾ ਆ? ਵਾਲਾਂ ਕਰਕੇ ਕੌਣ ਔਖਾ ਹੁੰਦਾ ਆ?
ਮੈਨੂੰ ਨਾ ਯਾਰ ਪਰਨਾ ਬੰਨ੍ਹਣ 'ਚ ਬਹੁਤ ਟਾਈਮ ਲੱਗਦਾ ਵੀਰੇ।
ਹਾਂ।
ਇਸ ਕਰਕੇ ਮੇਰੇ ਨਾਲ ਦੇ ਮੁੰਡੇ ਯਾਰ ਮੇਰੇ ਨਾਲ ਰੋਜ਼ ਗੁੱਸੇ ਹੁੰਦੇ ਆ।
ਹਾਂ।
ਉਹ ਕਹਿੰਦੇ ਨੇ ਵੀ ਜਾਂ ਤਾਂ ਛੇਤੀ ਪਰਨਾ ਬੰਨ੍ਹ ਲਿਆ ਕਰ, ਨਹੀਂ ਅਸੀਂ ਤੈਨੂੰ ਛੱਡ ਕੇ ਵਗ ਜਾਣਾ।
ਹੂੰ। ਕੋਈ ਗੱਲ ਨਹੀਂ, ਤੂੰ ਸਾਜਰੇ ਉੱਠ ਜਾਇਆ ਕਰ, ਟਾਈਮ ਨਾਲ ਉੱਠ ਕੇ ਬੰਨ ਲਿਆ ਕਰ।
ਮੈਂ ਦੇਖ ਲਿਆ ਵੀਰੇ, ਸਾਜਰੇ ਉੱਠ ਕੇ ਵੀ ਰੋਜ਼ ਲੇਟ ਹੋ ਜਾਂਦਾ ਯਾਰ।
ਇਹ ਕੋਈ ਵਜ੍ਹਾ ਨਹੀਂ ਹੈਗੀ ਯਾਰ ਵਾਲ ਕਟਾਉਣ ਦੀ।
ਵੀਰੇ, ਹੁਣ ਨਾ ਯਾਰ ਮੈਨੂੰ ਰੋਕ, ਹੁਣ ਤਾਂ ਮੈਂ ਆਪਣਾ ਮਨ ਬਣਾ ਲਿਆ, ਹੁਣ ਤਾਂ ਮੈਂ ਵਾਲ ਕਟਾਉਣੇ ਨੇ ਯਾਰ।
ਉਹ ਹੁਣ ਫਿਰ ਵੀ ਸੋਚ ਲਾ।
ਇਹ ਸੋਚ ਕੇ ਬੱਤਾ ਮੈਂ ਵੀਰੇ ਫੈਸਲਾ, ਹੁਣ ਨਹੀਂ ਯਾਰ, ਹੁਣ ਤਾਂ ਮੈਂ ਵਾਲ ਕਟਾਉਣੇ ਨੇ।
ਉਹ ਫਿਰ ਵੀ ਸੋਚ ਲਾ।
ਵੀਰੇ ਯਾਰ, ਮੈਂ ਬਸ ਹੋਰ ਭਾਸ਼ਣ ਨਹੀਂ ਦਿੰਦਾ ਯਾਰ, ਮੈਂ ਵਾਲ ਕਟਾਉਣੇ ਨੇ ਤਾਂ ਕਟਾਉਣੇ ਨੇ ਯਾਰ। ਹੁਣ ਨਾ ਯਾਰ ਮੈਨੂੰ ਰੋਕੀ ਯਾਰ।
ਵਾਹਿਗੁਰੂ ਮੱਤ ਬਖਸ਼ੀ ਸਭ ਨੂੰ।
ਅੱਜ ਤਾਂ ਬਹੁਤ ਹਲਕਾ ਹਲਕਾ ਜਿਹਾ ਲੱਗ ਰਿਹਾ ਓਏ ਵਾਲ ਕਟਾ ਕੇ। ਚੱਲ ਹੁਣ ਨਹੀਂ ਮੈਂ ਕਦੇ ਵੀ ਕੰਮ ਤੋਂ ਲੇਟ ਹੋਣਾ। ਹੁਣ ਗਾਲਾਂ ਕੱਢ ਕੇ ਦਿਖਾ ਦੇ ਕੋਈ। ਚੱਲ ਹੁਣ ਜਾ ਕੇ ਨਹਾਈਏ, ਆਪਣਾ ਪਾਣੀ ਦੇ ਡੱਬੇ ਪਾ ਕੇ ਤਿਆਰ, ਆਰਾਮ ਨਾਲ ਹੋ ਜਾ ਕਰਨਾ ਤਿਆਰ। ਹੁਣ ਕੋਈ ਕਹੇ ਵੀ ਲੇਟ ਹੋ ਗਿਆ। ਚੱਲ ਬਈ ਜਾ ਕੇ ਨਹਾਈਏ ਹੁਣ।